ਹੁਣ ਹਰ ਰੋਜ਼ ਪੰਜਾਬੀ ਨਵੇਂ-ਨਵੇਂ ਰਿਸ਼ਤੇ ਦੇਖਣ ਦੇ ਲਈ ਤੁਹਾਨੂੰ ਕਿਸੇ ਵਿਚੋਲੇ ਕੋਲੇ ਜਾਂ ਮੈਰਿਜ ਬਿਊਰੋ ਤੇ ਜਾਣ ਦੀ ਜ਼ਰੂਰਤ ਨਹੀਂ। ਤੁਸੀਂ ਘਰ ਬੈਠੇ ਹੀ ਆਪਣੇ ਲਈ ਵਧੀਆ ਰਿਸ਼ਤੇ ਦੇਖ ਸਕਦੇ ਹੋ। ਤੁਸੀਂ ਸਾਨੂੰ ਫੋਲੋ ਕਰ ਲਓ। ਅੱਜ ਦੇ ਰਿਸ਼ਤੇ ਕਰੋ ਜੀ ਨੋਟ। ਕੁੜੀ ਨਿਊਜ਼ੀਲੈਂਡ ਦੇ ਵਿੱਚ ਰਹਿੰਦੀ ਹੈ ਜੀ, ਘਰ ਵਾਲੇ ਦੀ ਡੈਥ ਹੋਈ ਹੋਈ ਹੈ, ਇੱਕ ਬੇਟੀ ਆ ਦਸ ਸਾਲ ਦੀ, ਬੇਟੀ ਨਾਨਾ ਨਾਨੀ ਕੋਲ ਰਹੇਗੀ। ਮੁੰਡਾ ਚਾਹੀਦਾ, ਮੁੰਡਾ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਦਾ ਪੀਆਰ ਹੋਵੇ, ਤਲਾਕਸ਼ੁਦਾ ਵੀ ਸੰਪਰਕ ਕਰ ਸਕਦੇ ਨੇ, ਚਾਹੇ ਕੋਈ ਬੱਚਾ ਹੋਵੇ। ਕੁੜੀ ਵਧੀਆ ਕੇਅਰ ਕਰੇਗੀ ਜੀ ਬੱਚੇ ਦੀ। ਉਹ ਕੁੜੀ ਦੀ ਉਮਰ ਤੇਤੀ ਸਾਲ, ਕੱਦ ਪੰਜ ਫੁੱਟ ਚਾਰ ਇੰਚ, ਫਾਜ਼ਿਲਕਾ ਏਰੀਆ, ਕਾਸਟ ਕੰਬੋਜ। ਜੇਕਰ ਤੁਹਾਡੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਤਾਂ ਤੁਸੀਂ ਸਾਨੂੰ WhatsApp ਤੇ ਮੈਸੇਜ ਭੇਜ ਕੇ ਪਰਿਵਾਰ ਦਾ ਨੰਬਰ ਲੈ ਸਕਦੇ ਹੋ। ਦੂਜਾ ਰਿਸ਼ਤਾ ਕਰੋ ਜੀ ਨੋਟ। ਜੱਟ ਸਿੱਖ ਪਰਿਵਾਰ ਦੇ ਵਿੱਚੋਂ ਇਕੱਲਾ ਮੁੰਡਾ, ਵੀਹ ਕਿੱਲੇ ਜ਼ਮੀਨ ਆਉਂਦੀ ਹੈ ਜੀ। ਮੁੰਡਾ ਪ੍ਰਾਪਰਟੀ ਡੀਲਰ ਦਾ ਕੰਮ ਕਰਦਾ, ਨਾਲ ਖੇਤੀਬਾੜੀ ਦਾ ਵੀ ਸਾਰਾ ਕੰਮ ਕਰਦਾ। ਵਧੀਆ ਚੰਗੀ ਤਿੰਨ ਮੰਜ਼ਲੀ ਕੋਠੀ ਪਾਈ ਹੋਈ ਆ। ਲੜਕੇ ਦੇ ਪਿਤਾ ਸਰਕਾਰੀ ਰਿਟਾਇਰ ਨੇ ਜੀ, ਪੈਨਸ਼ਨ ਆਉਂਦੀ ਆ। ਕੁੜੀ ਚਾਹੀਦੀ ਹੈ, ਕੁੜੀ ਵਧੀਆ ਪੜ੍ਹੀ ਲਿਖੀ ਖਾਨਦਾਨੀ ਪਰਿਵਾਰ ਦੇ ਵਿੱਚ ਹੋਵੇ, ਕੁੜੀ ਦਾ ਕੱਦ ਪੰਜ ਫੁੱਟ ਪੰਜ ਇੰਚ ਤੋਂ ਘੱਟ ਨਾ ਹੋਵੇ ਜੀ। ਬਾਕੀ ਪਰਿਵਾਰ ਦਾ ਨੰਬਰ ਸਕਰੀਨ ਤੇ ਦਿੱਤਾ ਗਿਆ, ਪਰਿਵਾਰ ਦੇ ਨਾਲ ਤੁਸੀਂ ਸਾਰੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਜੀ ਨੋਟ। ਫਤਿਹਗੜ੍ਹ ਸਾਹਿਬ ਤੋਂ ਕੁੜੀ ਦਾ ਰਿਸ਼ਤਾ ਜੀ। ਕੁੜੀ ਸਟੈਨੋ ਦੇ ਪੇਪਰਾਂ ਦੀ ਤਿਆਰੀ ਕਰਦੀ ਹੈ। ਮੁੰਡਾ ਚਾਹੀਦਾ, ਮੁੰਡਾ ਵੈਸ਼ਨੂੰ ਹੋਵੇ, ਛੋਟੇ ਪਰਿਵਾਰ ਚੋਂ ਹੋਵੇ, ਮੁੰਡਾ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਕਰਦਾ ਹੋਵੇ, ਜਲਾਹੇ ਕਾਸਟ ਨੂੰ ਪਹਿਲ ਹੈ ਜੀ। ਪੜ੍ਹਾਈ ਕੁੜੀ ਨੇ ਮਾਸਟਰ ਡਿਗਰੀ ਕੀਤੀ ਹੋਈ ਹੈ, ਉੱਨੀ ਸੌ ਚੁਰਾਨਵੇਂ ਦਾ ਡੇਟ ਆਫ ਬਰਥ, ਕੱਦ ਪੰਜ ਫੁੱਟ ਸੱਤ ਇੰਚ। ਜੇਕਰ ਤੁਹਾਡੀ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਤਾਂ ਤੁਸੀਂ ਸਾਨੂੰ WhatsApp ਤੇ ਮੈਸੇਜ ਭੇਜ ਕੇ ਪਰਿਵਾਰ ਦਾ ਨੰਬਰ ਲੈ ਸਕਦੇ ਹੋ। ਅਗਲਾ ਰਿਸ਼ਤਾ ਕਰੋ ਜੀ ਨੋਟ। ਜੱਟ ਸਿੱਖ ਪਰਿਵਾਰ ਦੇ ਵਿੱਚੋਂ ਤਿੰਨ ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਆ, ਉੱਨੀ ਸੌ ਸਤਾਨਵੇਂ ਦਾ ਡੇਟ ਆਫ ਬਰਥ, ਇੱਕ ਭੈਣ ਛੋਟੀ ਕੈਨੇਡਾ ਦੇ ਵਿੱਚ ਪੀਆਰ ਹੈ ਜੀ। ਮੁੰਡੇ ਦਾ ਆਪਣਾ ਹਵਾਈ ਸੇਵਾਵਾਂ ਸੇਵਾਵਾਂ ਦਾ ਕੰਮ ਅਤੇ ਨਾਲ ਮਨੀ ਟਰਾਂਸਫਰ ਦਾ ਵੀ ਕੰਮ ਕਰਦਾ ਹੈ। ਮੁੰਡਾ ਅੰਮ੍ਰਿਤਧਾਰੀ ਹੈ ਜੀ। ਕੁੜੀ ਚਾਹੀਦੀ ਹੈ, ਕੁੜੀ ਗੁਰਸਿੱਖ ਅੰਮ੍ਰਿਤਧਾਰੀ ਹੋਵੇ, ਪਰਿਵਾਰ ਦੀ ਮੰਗ ਕੋਈ ਨਹੀਂ ਹੈਗੀ। ਕੁੜੀ ਚਾਹੇ ਪੰਜਾਬ ਤੋਂ ਹੋਵੇ, ਐਨ ਆਰ ਆਈ ਵੀ ਸੰਪਰਕ ਕਰ ਸਕਦੇ ਨੇ। ਮੁੰਡੇ ਦੀ ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਕੰਪਿਊਟਰ ਦਾ ਕੋਰਸ ਕੀਤਾ ਹੋਇਆ, ਪਲੰਬਰ ਦੀ I T I ਕੀਤੀ ਹੋਈ ਹੈਗੀ, ਬਠਿੰਡਾ ਏਰੀਆ, ਗੋਤ ਸਿੱਧੂ। ਬਾਕੀ ਪਰਿਵਾਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ, ਤੁਸੀਂ ਸਾਰੀ ਗੱਲਬਾਤ ਪਰਿਵਾਰ ਦੇ ਨਾਲ ਕਰ ਸਕਦੇ ਹੋ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਜੀ। ਧੰਨਵਾਦ।